ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੀ ਸਮੂਹ ਸਿੱਖ ਸੰਗਤ ਨੂੰ, ਸਮੂਹ ਪੰਜਾਬੀਆਂ ਨੂੰ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਸਾਰੇ ਪੰਜਾਬੀਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਸੱਜਣੋ, ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਸ਼ੇਅਰ ਕਰਨੀ ਹੈ, ਵੀਡੀਓ ਨੂੰ ਪੂਰਾ ਦੇਖ ਲਿਓ, ਕਿਉਂਕਿ ਹਰ ਇੱਕ ਬੰਦੇ ਦੇ ਭਲੇ ਲਈ ਇਹ ਵੀਡੀਓ ਹੈ। ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰਨ ਦੇ ਨਾਲ ਕਿਸੇ ਦੇ ਮਾਂ ਦੇ ਪੁੱਤ ਦੀ ਜਾਨ ਬਚ ਸਕਦੀ ਹੈ। ਸੱਜਣੋ, ਗੱਲ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਕਿ ਆਏ ਸਾਲ ਸ਼੍ਰੀ Anandpur Sahib ਤੇ ਸ਼੍ਰੀ kiratpur sahib ਲੱਖਾਂ ਹੀ ਸੰਗਤਾਂ ਆਉਂਦੀਆਂ ਵਿਸਾਖੀ ਦੇ ਦਿਹਾੜੇ ਤੇ ਇਸ਼ਨਾਨ ਕਰਨ ਦੇ ਲਈ, ਤੇ ਸਤਲੁਜ ਦਰਿਆ ਦੇ ਵਿੱਚ ਜਿਹੜੇ ਇਸ਼ਨਾਨ ਕੀਤੇ ਜਾਂਦੇ ਆ। ਤੇ ਇਸ ਵਕਤ ਵੀ ਅਸੀਂ ਬੁੰਗਾ ਸਾਹਿਬ ਖੜ੍ਹੇ ਹਾਂ ਪੁਲ ਦੇ ਬਿਲਕੁਲ ਨੀਚੇ। ਤੁਸੀਂ ਦੇਖ ਵੀ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਸਤਲੁਜ ਵਗਦਾ ਜਾ ਰਿਹਾ ਹੈ। ਸੋ ਅਸੀਂ ਤੁਹਾਡੇ ਨਾਲ ਇਹ ਸੂਚਨਾ ਸ਼ੇਅਰ ਕਰਨੀ ਹੈ ਕਿ ਇਸ ਸਤਲੁਜ ਦੇ ਵਿੱਚ ਨਜਾਇਜ਼ ਮਾਈਨਿੰਗ ਹੋਣ ਕਰਕੇ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ ਡੂੰਘੇ ਖੱਡੇ ਪੈ ਚੁੱਕੇ ਆ, ਤੇ ਇੱਥੇ ਹਰ ਸਾਲ ਸੰਗਤਾਂ ਪੂਰੇ ਪੰਜਾਬ ਤੋਂ ਆਉਂਦੀਆਂ, ਪੂਰੇ ਪੰਜਾਬ ਤੋਂ ਬਾਹਰ ਤੋਂ ਵੀ ਆਉਂਦੀਆਂ, ਮਾਝਾ, ਦੁਆਬਾ ਤੇ ਮਾਲਵਾ ਤਿੰਨੇ ਇਲਾਕੇ ਤੋਂ ਇੱਥੇ ਜਿਹੜੀਆਂ ਸੰਗਤਾਂ ਆਉਂਦੀਆਂ। ਪਰ ਜਿਹੜੇ ਬਾਹਰੋਂ ਲੋਕ ਆਉਂਦੇ ਆ, ਉਹਨਾਂ ਨੂੰ ਇੱਥੇ ਦੀ ਜਾਣਕਾਰੀ ਹੈ ਨਹੀਂ, ਤੇ ਹਰ ਸਾਲ ਇੱਥੇ ਇਸ਼ਨਾਨ ਕਰਦੇ ਟਾਈਮ ਡੁੱਬਣ ਦੇ ਨਾਲ ਕਈ ਲੋਕਾਂ ਦੀ ਮੌਤ ਹੁੰਦੀ ਹੈ, ਕਈ ਨੌਜਵਾਨ ਮਾਵਾਂ ਦੇ ਪੁੱਤ ਮਾਰੇ ਜਾਂਦੇ ਆ। ਸੋ ਸਾਡਾ ਵੀਡੀਓ ਪਾਉਣ ਦਾ ਮਕਸਦ ਇਹੀ ਹੈ ਤਾਂ ਕਿ ਹਰ ਇੱਕ ਨੂੰ ਜਾਗਰੂਕ ਕੀਤਾ ਜਾ ਸਕੇ। ਇਹਨਾਂ ਦਰਿਆਵਾਂ ਦੇ ਵਿੱਚ ਬਹੁਤ ਡੂੰਘੇ ਜਿਹੜੇ ਟੋਏ ਖੱਡੇ ਪੈ ਚੁੱਕੇ ਆ, ਤੇ ਜਿਹਦੇ ਨਾਲ ਕਿਸੇ ਦੀ ਵੀ ਡੁੱਬਣ ਕਰਕੇ ਮੌਤ ਹੋ ਸਕਦੀ ਹੈ, ਕਿਉਂਕਿ ਇੱਥੇ ਜਿਹੜਾ ਪਾਣੀ ਦਾ ਸਪੀਡ ਜੇ ਕਹਿ ਲਈਏ ਉਹ ਵੀ ਬਹੁਤ ਜ਼ਿਆਦਾ ਤੇਜ਼ ਹੈ ਤੇ ਪਾਣੀ ਦਾ ਲੈਵਲ ਵੀ ਕਾਫੀ ਡੂੰਘਾ। ਸੋ ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਆਲਤੂ ਫਾਲਤੂ ਵੀਡੀਓ ਤਾਂ ਸ਼ੇਅਰ ਕਰਦੇ ਹਾਂ, ਪਰ ਇਹ ਅਸੀਂ ਤੁਹਾਡੇ ਲਈ ਕੰਮ ਦੀ ਵੀਡੀਓ ਬਣਾਈ ਹੈ। ਹਰ ਇੱਕ ਦਾ ਇਹਦੇ ਵਿੱਚ ਭਲਾ ਹੈ, ਹਰ ਇੱਕ ਦਾ ਫਾਇਦਾ ਹੈ। ਸੋ ਮੇਰੀ ਬੇਨਤੀ ਇਹੀ ਹੈ ਕਿ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਉਹਨਾਂ ਸੰਗਤਾਂ ਦੇ ਨਾਲ ਕਰਿਓ ਜਿਹੜੀਆਂ ਵਿਸਾਖੀ ਦੇ ਪਵਿੱਤਰ ਦਿਹਾੜੇ ਤੇ ਸ਼੍ਰੀ Anandpur Sahib ਜਾਂ ਸ਼੍ਰੀ kiratpur sahib ਦੇ ਵਿਖੇ ਇਸ਼ਨਾਨ ਕਰਨ ਦੇ ਲਈ ਆ ਰਹੀਆਂ। ਸਾਰੇ ਇੱਥੇ ਆਓ, ਸਾਰਿਆਂ ਨੂੰ ਜੀ ਆਇਆਂ, ਸਾਰਿਆਂ ਨੂੰ ਵਿਸਾਖੀ ਦੇ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਪਰ ਹਾਂ, ਮੇਰੀ ਬੇਨਤੀ ਵਾਰ-ਵਾਰ ਇਹੀ ਹੈ ਕਿ ਹੁੱਲੜਬਾਜ਼ੀਆਂ ਤੋਂ ਬਚਾਅ ਕਰੀਏ। ਇਹਨਾਂ ਦਰਿਆਵਾਂ ਦੇ ਵਿੱਚ ਕੋਈ ਇੱਦਾਂ ਦੀ ਹੁੱਲੜਬਾਜ਼ੀ ਨਾ ਕਰੀਏ ਕਿ ਜਿਹਦੇ ਨਾਲ ਕਿਸੇ ਦੀ ਮੌਤ ਹੋਵੇ, ਕਿਉਂਕਿ ਪਾਣੀ ਦੇ ਅੱਗੇ ਕਿਸੇ ਦਾ ਵੀ ਜ਼ੋਰ ਨਹੀਂ ਚੱਲਦਾ। ਪਾਣੀ ਇੱਕ ਅਜਿਹੀ ਸ਼ੈ ਜਿਹਦੇ ਵਿੱਚ ਜਿਹਦੇ ਅੱਗੇ ਕਿਸੇ ਦਾ ਵੀ ਜਿਹੜਾ ਜ਼ੋਰ ਨਹੀਂ ਚੱਲਦਾ, ਚਾਹੇ ਬੰਦਾ ਖੁਦ ਨੂੰ ਕਿੰਨਾ ਵੀ ਤਾਕਤਵਰ ਸਮਝਦਾ ਹੋਵੇ। ਸੋ ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਮਾਂ ਦੇ ਪੁੱਤ ਦੀ ਜਾਨ ਬਚਾਈ ਸ- ਜਾ ਸਕੇ ਤੇ ਇੱਥੇ ਕਿਸੇ ਦੀ ਵੀ ਜਿਹੜੀ ਹੈ ਅਣਿਆਈ ਮੌਤ ਨਾ ਹੋਵੇ। ਸੋ ਇਹੀ ਸੂਚਨਾ ਅੱਜ ਤੁਹਾਨੂੰ ਦੇਣ ਦੇ ਲਈ ਅਸੀਂ ਸਪੈਸ਼ਲ ਇੱਥੇ ਪਹੁੰਚੇ ਹਾਂ ਤਾਂ ਕਿ ਵਿਸਾਖੀ ਦੇ ਤਿਉਹਾਰ ਤੋਂ ਪਹਿਲਾਂ ਸਾਰਿਆਂ ਨੂੰ ਇਹ ਸੂਚਨਾ ਦਿੱਤੀ ਜਾ ਸਕੇ। ਸੋ ਇੱਕ ਵਾਰ ਫਿਰ ਤੋਂ ਮੇਰੇ ਵੱਲੋਂ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।